ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ YouTube channel Style with Punjabi Girls ਤੇ ਤੁਹਾਡਾ ਇੱਕ ਵਾਰੀ ਫੇਰ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਫਿਰ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਸੂਟਸ ਦੀ ਕਲੈਕਸ਼ਨ ਦੇ ਉੱਤੇ। ਅੱਜ ਦੀ ਵੀਡੀਓ ਵੀ ਬਹੁਤ ਸਪੈਸ਼ਲ ਹੈ ਤੁਹਾਡੇ ਲਈ। ਜਿਵੇਂ ਜੋਰਜੱਟ ਦੇ ਸੂਟਸ ਤੇ ਹੈ ਸਾਰੀ ਵੀਡੀਓ, ਇਹਦੇ ਉੱਤੇ ਅਸੀਂ ਕੁਝ ਖਾਸ embroidery ਜਿੱਦਾਂ trending ਦੇ ਵਿੱਚ ਹੈ, ਜਿੱਦਾਂ ਸੌਰੀ ਜਰੀ ਵਰਕ, ਬਾਦਲਾ ਵਰਕ ਦਾ ਕੰਬੀਨੇਸ਼ਨ ਕਰਕੇ ਬਹੁਤ ਹੀ ਸੋਹਣੇ ਡਿਜ਼ਾਈਨ ਪਾਏ ਹੋਏ ਨੇ। ਸੋ ਪਲੀਜ਼ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਕਈ ਭੈਣਾਂ ਦਾ ਹੁੰਦਾ ਕਿ ਬਹੁਤ ਹੀ ਬਜਟ ਦੇ ਵਿੱਚ ਉਹਨਾਂ ਨੇ ਬਹੁਤ ਸੋਹਣੇ ਸੂਟ ਰੈਡੀ ਕਰਵਾ ਕੇ ਪਾਉਣੇ ਹੁੰਦੇ ਆ, ਉਹਨਾਂ ਦੇ ਲਈ ਇਹ ਵੀਡੀਓ ਬਹੁਤ ਹੀ ਲਾਹੇਵੰਦ ਹੋਵੇਗੀ। ਹਾਂਜੀ, ਇਸ ਵੀਡੀਓਜ਼ ਦੇ ਵਿੱਚ ਤੁਹਾਨੂੰ ਡਿਜ਼ਾਈਨ ਦੇ ਨਾਲ ਨਾਲ ਅਸੀਂ ਤੁਹਾਨੂੰ ਸੂਟਸ ਦੇ ਪ੍ਰਾਈਸ ਵੀ ਮੈਂਸ਼ਨ ਕਰਾਂਗੇ ਨਾਲ। ਸੋ ਵੀਡੀਓ ਸਟਾਰਟ ਕਰਦੇ ਹਾਂ ਜੀ, ਤੇ ਤੁਸੀਂ ਪਲੀਜ਼ ਵੀਡੀਓ ਸਕਿਪ ਨਾ ਕਰਿਓ। ਅਗਰ ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਪਲੀਜ਼ ਸਾਡੀ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਹਾਂਜੀ, ਵਧਦੇ ਹਾਂ ਆਪਣੇ ਪਹਿਲੇ ਸੂਟ ਵੱਲ। ਪਹਿਲਾ ਸੂਟ ਜਿੱਦਾਂ ਆਪਣਾ ਫੈਬਰਿਕ ਦਾ ਪਹਿਲਾਂ ਹੋਈ ਹੈ ਗੱਲ ਕਿ ਫੈਬਰਿਕ ਸਾਰੇ ਜੋਰਜੱਟ ਤੇ ਹੀ ਰਹਿਣਗੇ। ਬੜੀ ਫਾਈਨ ਕੁਆਲਿਟੀ ਜੋਰਜੱਟ ਹੈ, ਕੋਈ ਇਹਦੇ ਵਿੱਚ ਇੱਦਾਂ ਨਹੀਂ ਹੈਗਾ ਕਿ ਕੋਈ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਕੀਤਾ ਹੋਇਆ। ਤੁਸੀਂ ਚੈੱਕ ਕਰ ਸਕਦੇ ਹੋ। ਗੱਲ ਕਰਦੇ ਹਾਂ ਸੂਟ ਦੇ ਕਲਰ ਦੀ। ਜੇ ਸੂਟ ਦੀ ਗੱਲ ਕਰੀਏ ਤਾਂ ਕਲਰ ਦੇ ਇਹਦਾ ਹੈਗਾ ਜੀ ਨਿਊਡ ਪਰਪਲ ਕਲਰ, ਬਹੁਤ ਹੀ ਟ੍ਰੈਂਡ ਦੇ ਵਿੱਚ ਰਿਹਾ ਹੈ ਕਲਰ। ਪਹਿਲਾਂ ਵੀ ਬਹੁਤ ਵਧੀਆ ਸੂਟ ਇਹ ਸੇਲ ਅੱਗੇ ਹੋਏ ਨੇ ਤੇ ਹੁਣ ਵੀ ਇਹ ਜਿਹੜਾ ਕਲਰ ਹੈ ਇਹ ਬਹੁਤ ਹੀ ਟ੍ਰੈਂਡ ਦੇ ਵਿੱਚ ਹੈ। ਤੇ ਗੱਲ ਕਰਦੇ ਹਾਂ ਜੀ ਇਹਦੀ embroidery ਦੀ। ਤੁਸੀਂ embroidery ਚੈੱਕ ਕਰੋ। ਕੋਈ ਵੀ embroidery ਦੇ ਵਿੱਚ ਜਿੱਦਾਂ ਕੋਈ ਸਫਾਈ ਦੇ ਵਿੱਚ ਬਹੁਤ ਹੀ ਨੀਟ ਐਂਡ ਕਲੀਨ ਵਰਕ ਕੀਤਾ ਹੋਇਆ, ਜਰੀ ਦਾ ਵਰਕ ਹੈ ਜੀ ਵਿੱਚ। ਜਿੱਦਾਂ ਇਹ ਕਲਰ ਨੂੰ ਹੀ ਪਿਕ ਕਰਕੇ ਥੋੜ੍ਹਾ ਡਾਰਕ ਕਲਰ ਦਾ ਕੰਬੀਨੇਸ਼ਨ ਕੀਤਾ, ਲਾਈਟ ਤੇ ਡਾਰਕ ਦਾ ਟੱਚ ਰੱਖਿਆ ਹੋਇਆ ਤੇ ਦੋ ਪੈਨਲਸ ਜਾਂਦੀਆਂ ਨੇ। ਬਹੁਤ ਹੀ ਵਧੀਆ ਘੇਰੇ ਤੇ ਤਿੰਨ ਫਲਾਵਰਸ ਬਣੇ ਹੋਏ ਨੇ। ਤੁਸੀਂ ਦੇਖੋ, ਥੋੜ੍ਹਾ ਜਿਹਾ ਅਸੀਂ ਡਿਫਰੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਬੜਾ ਹੀ ਵਧੀਆ ਇਹ ਸੂਟ ਬਣ ਕੇ ਰੈਡੀ ਹੋਇਆ। ਤੁਸੀਂ ਇਹਨੂੰ ਪਾਰਟੀ ਵੀਅਰ ਵੀ ਸਟਿਚ ਕਰਕੇ ਰੈਡੀ ਕਰਵਾ ਸਕਦੇ ਹੋ ਪਾਰਟੀ ਵੀਅਰ ਲਈ ਵੀ, ਤੇ ਇਹ ਬਹੁਤ ਸੋਹਣਾ ਤੁਹਾਡਾ Budget friendly suit ਬਣ ਕੇ ਰੈਡੀ ਹੁੰਦਾ। ਤੇ ਗੱਲ ਕਰਦੇ ਹਾਂ ਜੀ ਇਹਦੀ ਬਾਜੂ ਦੀ। ਬਾਜੂ ਦੇ ਉੱਤੇ ਵੀ ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈ, ਚੈੱਕ ਕਰੋ ਤੁਸੀਂ। ਦੇਖੋ, ਬਾਜੂ ਦੇ ਉੱਤੇ ਵੀ ਬਹੁਤ ਸੋਹਣੀ ਬੇਲ ਦਿੱਤੀ ਹੋਈ ਹੈ। ਬਹੁਤ ਹੀ ਹਲਕਾ ਫੁਲਕਾ ਤੇ ਡੀਸੈਂਟ ਤੇ ਇੱਕ ਬਹੁਤ ਹੀ ਸਰਦਾਰੀ ਜਿਹਾ ਸੂਟ ਬਣ ਕੇ ਰੈਡੀ ਹੋਇਆ ਇਹ। ਅਗਰ ਗੱਲ ਇਹਦੇ ਪ੍ਰਾਈਸ ਦੀ ਕਰੀਏ ਤਾਂ ਇਹ ਸੂਟ ਤੁਹਾਨੂੰ ਅਸੀਂ 1700 ਦੇ ਵਿੱਚ ਦੇ ਦਾਂਗੇ। ਤੁਸੀਂ ਸਾਡੇ ਤੋਂ ਇਹ ਸੂਟ 1700 'ਚ ਬਾਏ ਕਰ ਸਕਦੇ ਹੋ।
ਹਾਂਜੀ, ਅਗਲਾ ਸੂਟ ਹੈ ਜੀ ਆਪਣਾ, ਇਹ ਵੀ Georjatt ਦੀ ਹੈ। ਤੁਸੀਂ ਪਹਿਲਾਂ ਸੂਟ ਦਾ ਕਲਰ ਚੈੱਕ ਕਰੋ ਜੀ। ਕਲਰ ਤੁਹਾਨੂੰ ਸ਼ਾਇਦ ਲਾਈਟਸ ਦੇ ਵਿੱਚ ਇਹ ਸਰਦਈ ਲੱਗ ਰਿਹਾ ਹੋਵੇਗਾ, ਬਟ ਇਹ ਬਹੁਤ ਪਿਆਰਾ ਸਰਦਈ ਸੀ ਗ੍ਰੀਨ ਕਲਰ ਹੈ ਜੀ। ਬਹੁਤ ਹੀ ਜਿਵੇਂ ਹੁੰਦਾ ਨਾ ਖਿੜਮਾ ਜਿਹਾ ਕਲਰ, ਬ੍ਰਾਈਟ ਸੀ ਗ੍ਰੀਨ ਕਲਰ ਹੈ। ਜਿੱਦਾਂ ਆਪਾਂ ਕਹਿੰਦੇ ਹੁੰਦੇ ਆ ਕਿ ਨਾਮ ਹੀ ਕਾਫੀ ਹੈ ਇਹਦੇ ਸੂਟ ਦੇ ਵਿੱਚ, ਕੋਈ ਸ਼ੱਕ ਨਹੀਂ, ਆਪਾਂ ਕਹਿ ਸਕਦੇ ਹਾਂ ਕਿ ਸੂਟ ਦਾ ਕਲਰ ਹੀ ਕਾਫੀ ਹੈ। ਤੁਹਾਡੀ ਪਰਸਨੈਲਿਟੀ ਨੂੰ, ਤੁਹਾਡੀ ਸ਼ਖਸੀਅਤ ਨੂੰ ਨਿਖਾਰਨ ਵਾਸਤੇ ਸੂਟ ਦਾ ਕਲਰ ਹੀ ਕਾਫੀ ਹੈ। ਕਲਰ ਇੰਨਾ ਸੋਹਣਾ ਹੈ ਕਿ ਤੁਸੀਂ ਦੇਖ ਸਕਦੇ ਹੋ। ਅਤੇ ਬਾਕੀ ਸੂਟ ਦੇ ਉੱਤੇ ਕਲਰ ਕੰਬੀਨੇਸ਼ਨ ਬਹੁਤ ਹੀ ਸੋਹਣੇ ਰੱਖੇ ਹੋਏ ਨੇ ਅਤੇ ਇਹਦੇ ਵਿੱਚ ਵੀ ਆਪਾਂ ਦੋ ਪੈਨਲਸ ਰੱਖੀਆਂ ਨੇ। ਇਹਨਾਂ ਨੂੰ ਵੀ ਆਪਾਂ ਬਹੁਤ ਹੀ Budget friendly ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਹਰ ਇੱਕ ਭੈਣ ਦੀ ਰੇਂਜ ਦੇ ਵਿੱਚ ਹੋਵੇ, ਹਰ ਇੱਕ ਭੈਣ ਇਹ ਸੂਟ ਨੂੰ ਮਤਲਬ ਖਰੀਦ ਸਕੇ, ਕੋਈ ਕਿਸੇ ਨੂੰ ਕੋਈ ਜ਼ਿਆਦਾ ਮਹਿੰਗਾ ਨਾ ਲੱਗੇ। ਅਤੇ ਇਹਦੇ ਵਿੱਚ ਵੀ ਤੁਸੀਂ ਚੈੱਕ ਕਰ ਸਕਦੇ ਹੋ ਕਿ ਦੋ ਪੈਨਲਸ ਨੇ ਅਤੇ ਸੂਟ ਨੂੰ ਅਸੀਂ ਹੈਵੀ ਲੁੱਕ ਦੇਣ ਲਈ ਛੋਟੀ ਛੋਟੀ ਵਿੱਚ ਬੂਟੀ ਰੱਖੀ ਹੈ ਅਤੇ ਦੋ ਫਲਾਵਰਸ ਰੱਖੇ ਹੋਏ ਨੇ। ਤੁਸੀਂ ਚੈੱਕ ਕਰੋ, ਅਸੀਂ ਤੁਹਾਨੂੰ ਨਜ਼ਦੀਕ ਤੋਂ ਸਾਰਾ ਵਰਕ ਚੈੱਕ ਕਰਾ ਰਹੇ ਹਾਂ। ਜਿਹੜੀਆਂ ਭੈਣਾਂ ਬੁਟੀਕਸ ਦੇ ਸੂਟ ਪਾਉਂਦੀਆਂ ਰਹਿੰਦੀਆਂ ਨੇ, ਉਹਨਾਂ ਨੂੰ ਤਾਂ ਜਿੱਦਾਂ ਬੁਟੀਕਸ ਦਾ ਇਹਦੇ ਵਿੱਚ embroidery ਦੀ ਉਹਨਾਂ ਨੂੰ ਵਧੀਆ ਕਲੈਰਿਟੀ ਦਿਸ ਰਹੀ ਹੋਏਗੀ, ਉਹਨਾਂ ਨੂੰ ਤਾਂ ਪਤਾ ਲੱਗ ਹੀ ਜਾਏਗਾ ਕਿ embroidery ਦੇ ਵਿੱਚ ਕਿੰਨੀ ਕੁ ਸਫਾਈ ਆ, ਕਿੰਨਾ ਕੁ ਨੀਟ ਐਂਡ ਕਲੀਨ ਕੰਮ ਕੀਤਾ ਹੋਇਆ। ਅਤੇ ਬੜੇ ਹੀ ਸੋਹਣੇ ਕਲਰ ਕੰਬੀਨੇਸ਼ਨ ਰੱਖੇ ਹੋਏ ਨੇ ਜੀ। ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਸੂਟ ਹੈ ਇਹ। ਇਹਦੇ ਵਿੱਚ ਅਸੀਂ ਬਾਦਲਾ ਵਰਕ ਅਤੇ ਪਲੱਸ ਮਸ਼ੀਨ ਵਰਕ ਦਾ ਨਾਲ ਇਹ ਡਿਜ਼ਾਈਨ ਕੀਤਾ ਹੋਇਆ ਸਾਰਾ ਸੂਟ। ਜਿੱਦਾਂ ਤੁਹਾਨੂੰ ਪਤਾ ਹੈ ਕਿ ਬਾਦਲਾ ਵਰਕ ਦੀ Georjatt ਦੇ ਉੱਤੇ ਬਹੁਤ ਸੋਹਣੀ ਲੁੱਕ ਆਉਂਦੀ ਆ, ਤਾਂ ਇਹ ਵੀ ਤੁਸੀਂ ਸੂਟ ਆਪਦੇ ਫੈਸਟੀਵਲਸ ਲਈ ਜਾਂ ਵਿਆਹਾਂ ਲਈ ਜਾਂ Karwa chauth ਲਈ ਸਾਡੇ ਤੋਂ ਬਾਏ ਕਰ ਸਕਦੇ ਹੋ। ਇਹ ਵੀ ਬਹੁਤ ਵਧੀਆ Budget friendly suit ਬਣ ਕੇ ਰੈਡੀ ਹੁੰਦਾ। ਅਤੇ ਇਹ ਨੇ ਜੀ ਇਹਦੀਆਂ ਬਾਹਾਂ। ਬਾਹਾਂ 'ਤੇ ਇੱਕ ਹਲਕਾ ਜਿਹਾ ਫਲਾਰ ਆਏਗਾ, ਤੁਸੀਂ ਚੈੱਕ ਕਰੋ। ਅਤੇ ਇਹਨੂੰ ਵੀ ਤੁਸੀਂ ਅੱਗੇ ਪਾਈਪਿੰਗ ਲਾ ਕੇ ਜਾਂ ਅੱਗੇ ਲੇਸ ਵਗੈਰਾ ਲਾ ਕੇ ਬਾਜੂ ਨੂੰ ਇੱਕ ਵਧੀਆ ਲੁੱਕ ਦੇ ਸਕਦੇ ਹੋ। ਅਤੇ ਜਿਹੜੇ ਇਹ ਸੂਟ ਦੀ ਅਗਰ ਆਪਾਂ ਪ੍ਰਾਈਸ ਦੀ ਗੱਲ ਕਰੀਏ ਤਾਂ ਤੁਸੀਂ ਸਾਡੇ ਤੋਂ ਇਹ ਸਾਰਾ ਸੂਟ 2000 ਦੇ ਵਿੱਚ ਬਾਏ ਕਰ ਸਕਦੇ ਹੋ, ਵਿਦ ਵਰਕ embroidery, ਜਿੱਦਾਂ ਸਾਰਾ ਬਾਦਲਾ ਵਰਕ ਹੈ ਪੂਰਾ ਉੱਪਰ ਤੱਕ। ਇਹ ਤੁਸੀਂ ਸਾਡੇ ਤੋਂ 2000 ਦੇ ਵਿੱਚ ਸੂਟ ਲੈ ਸਕਦੇ ਹੋ। ਹਾਂਜੀ, ਜੋ ਵੀ ਅਸੀਂ ਤੁਹਾਨੂੰ ਸੂਟ ਦਿਖਾ ਰਹੇ ਹਾਂ, ਉਹਦਾ ਅਸੀਂ ਸਕਰੀਨ 'ਤੇ ਇੱਕ ਤੁਹਾਨੂੰ ਨੰਬਰ ਦਿਸ ਰਿਹਾ ਹੋਣਾ, ਤੁਸੀਂ ਉਹਦੇ ਉੱਤੇ ਜਾ ਕੇ ਸਾਨੂੰ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਅਤੇ ਬਾਕੀ ਇਹਨਾਂ ਦੇ ਪ੍ਰਾਈਜ਼ ਅਸੀਂ ਨਾਲ ਦੀ ਨਾਲ ਦੱਸ ਹੀ ਰਹੇ ਹਾਂ, ਬਟ ਅਸੀਂ ਤੁਹਾਨੂੰ ਸਕਰੀਨ 'ਤੇ ਵੀ ਇਹਨਾਂ ਦੇ ਪ੍ਰਾਈਜ਼ ਮੈਂਸ਼ਨ ਕਰ ਦਾਂਗੇ ਜੀ। ਸੋ ਗੱਲ ਕਰਦੇ ਹਾਂ ਜੀ ਆਪਣੇ ਅਗਲੇ ਸੂਟ ਦੀ। ਅਗਲੇ ਸੂਟ ਦਾ ਤੁਸੀਂ ਕਲਰ ਦੇਖੋ, ਬਹੁਤ ਹੀ ਪਿਆਰਾ ਕਲਰ ਹੈ ਜੀ। ਇਹਦਾ ਅਸੀਂ ਮਸਟਰਡ ਸ਼ੇਡ ਲਿਆ ਹੋਇਆ ਅਤੇ ਇਹ ਵੀ Georjatt 'ਤੇ ਹੈ। ਜਿੱਦਾਂ ਅੱਜ ਕੱਲ੍ਹ ਚੈੱਕ ਵਾਲੀ ਅਤੇ ਲਾਈਨਿੰਗ ਵਾਲੀ Georjatt ਬੜੀ ਟਰੈਂਡ ਦੇ ਵਿੱਚ ਆ, ਤਾਂ ਅਸੀਂ ਚੈੱਕ ਵਾਲੀ Georjatt 'ਤੇ ਇਹ ਬਣਾਇਆ ਹੋਇਆ ਏ। ਤੁਸੀਂ ਚੈੱਕ ਕਰੋ ਜੀ ਇਹਦੀ embroidery. ਇਹਦੇ ਉੱਤੇ ਸਾਰਾ ਅਸੀਂ ਬਾਦਲਾ ਵਰਕ ਦਾ ਕੰਮ ਕਰਵਾਇਆ ਹੋਇਆ ਜੀ। ਫਰੰਟ ਦੇ ਉੱਤੇ ਪੂਰਾ ਹੈਵੀ ਜਾਲ ਬਣਿਆ ਹੋਇਆ ਏ, ਤੁਸੀਂ ਚੈੱਕ ਕਰੋ, ਬਹੁਤ ਹੀ ਨੀਟ ਐਂਡ ਕਲੀਨ ਕੰਮ ਕੀਤਾ ਹੋਇਆ ਏ।
ਤੇ ਇਹਦੇ ਵਿੱਚ ਬੜਾ ਡਿਫਰੈਂਟ ਜੇ ਦਾ ਇੱਕ ਕਲਰ ਕੰਬੀਨੇਸ਼ਨ ਰੱਖਿਆ ਜੀ। ਇਹਦੇ ਵਿੱਚ ਅਸੀਂ ਮਸਟਰਡ ਦਾ ਵਾਈਨ ਨਾਲ ਕੀਤਾ ਹੋਇਆ ਜੀ ਇਹ ਕਲਰ ਕੰਬੀਨੇਸ਼ਨ। ਵਾਈਨ ਨਾਲ ਬੜੀ ਸੋਹਣੀ ਤੇ ਇੱਕ ਡਿਫਰੈਂਟ ਜੀ ਲੁੱਕ ਆ ਰਹੀ ਹੈ ਜੀ ਇਹਨੂੰ। ਤੇ ਤੁਸੀਂ ਦੇਖੋ ਜੀ, ਸਾਰੇ ਫਰੰਟ ਦੇ ਉੱਤੇ ਇੱਕ ਜਾਲ ਵਿਛਿਆ ਹੋਇਆ ਹੈ। ਅਗਰ ਤੁਸੀਂ ਆਪਣੇ ਆਉਣ ਵਾਲੇ ਸੀਜ਼ਨ ਦੇ ਵਿੱਚ ਵਿਆਹਾਂ ਵਾਸਤੇ ਕੋਈ ਇੱਕ ਵਧੀਆ Budget friendly suit ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਤਰ੍ਹਾਂ ਦੇ ਸੂਟਸ ਨੂੰ ਆਪਣੀ ਕਲੈਕਸ਼ਨ ਦੇ ਵਿੱਚ ਜ਼ਰੂਰ ਰੱਖੋ ਜੀ। ਇਹ ਬਹੁਤ ਹੀ ਵਧੀਆ Budget friendly suit ਬਣ ਕੇ ਰੈਡੀ ਹੁੰਦਾ ਜੀ ਤੇ ਨਾਲੇ ਬਾਕੀ ਕੋਈ ਕੰਪਲੇਨ ਨਹੀਂ ਹੈਗੀ। ਬੜੀ ਸੋਹਣੀ ਜੋਰਜੱਟ ਦੀ ਫਿਟਿੰਗ ਆਉਂਦੀ ਆ ਤੇ ਬਾਦਲਾ ਵਰਕ ਐਂਡ Aari work the georgette ਨਾਲ ਬਹੁਤ ਹੀ ਸੋਹਣਾ ਕੰਬੀਨੇਸ਼ਨ ਹੁੰਦਾ। ਜਿੱਦਾਂ ਮਸ਼ੀਨ ਵਰਕ ਨਾਲੋਂ ਇਹ ਥੋੜ੍ਹੇ ਜਿਹੇ ਜਿੱਦਾਂ ਕੋਸਟਲੀ ਪੈ ਜਾਂਦੇ ਨੇ, ਬਟ ਉਹਦੇ ਅਕੋਰਡਿੰਗ ਅਗਰ ਤੁਸੀਂ ਸਾਡੇ ਤੋਂ ਸੂਟ ਬਾਏ ਕਰਦੇ ਹੋ ਤਾਂ ਤੁਹਾਨੂੰ ਬਹੁਤ ਹੀ ਬਜਟ ਫਰੈਂਡਲੀ ਇਹ ਸੂਟ ਮਿਲਣਗੇ ਜੀ। ਤੁਸੀਂ ਚੈੱਕ ਕਰੋ, embroidery ਬਹੁਤ ਹੀ ਨੀਟ ਐਂਡ ਕਲੀਨ ਕੰਮ ਕੀਤਾ ਹੋਇਆ ਜੀ ਤੇ ਬਾਕੀ ਕਲਰ ਕੰਬੀਨੇਸ਼ਨ ਬਹੁਤ ਸੋਹਣੇ ਹੈ ਜੀ ਇਹਦੇ। ਤੇ ਆ ਜੀ ਸਾਰਾ ਆਪਣਾ ਇੱਕ ਫਲਾਵਰ ਬਾਜੂ ਤੇ ਆਉਣਾ ਤੇ ਬਾਦਲਾ ਵਰਕ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰੋ। ਇਸ ਨੂੰ ਤੁਸੀਂ ਜਿਵੇਂ ਗੋਲਡਨ ਪਾਈਪਿੰਗ ਦੇ ਕੇ ਜਾਂ ਮਤਲਬ ਇਹਦੀ ਬਾਜੂ ਤੇ ਵੀ ਹਲਕਾ ਜਿਹਾ ਗੋਲਡਨ ਕਲਰ ਦਾ ਤੁਸੀਂ ਪਾਈਪਿੰਗ ਲਾ ਕੇ ਇਹਨੂੰ ਬਹੁਤ ਸੋਹਣੇ ਤਰੀਕੇ ਨਾਲ ਸੂਟ ਰੈਡੀ ਕਰਵਾ ਸਕਦੇ ਹੋ। ਤੇ ਗੱਲ ਕਰਦੇ ਹਾਂ ਸਾਡੇ ਪ੍ਰਾਈਸ ਦੀ। ਪ੍ਰਾਈਸ ਇਹਦਾ ਅਸੀਂ ਰੱਖਿਆ ਸਿਰਫ 2850 ਰੁਪਏ। 2850 ਰੁਪਏ ਦੇ ਵਿੱਚ ਤੁਸੀਂ ਸਾਡੇ ਤੋਂ ਇਹ ਸੂਟ ਲੈ ਸਕਦੇ ਹੋ। ਵੀ ਸ਼ੇਪ ਦਾ ਬਹੁਤ ਸੋਹਣਾ ਨੈਕ ਬਣਿਆ ਹੋਇਆ ਜੀ। ਤੁਹਾਨੂੰ ਨੈਕ ਵੀ ਦਿਖਾ ਦਿੰਦੇ ਆ ਨਜ਼ਦੀਕ ਤੋਂ। ਬਹੁਤ ਹੀ ਸੋਹਣੀ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਾਰਡਰ ਦਿੱਤਾ ਹੋਇਆ ਜੀ ਨੈਕ ਤੇ। ਸੋ ਇਹ ਤੁਸੀਂ ਸਾਡੇ ਤੋਂ ਸੂਟ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਹਾਂਜੀ, ਗੱਲ ਕਰਦੇ ਹਾਂ ਆਪਣੇ ਅਗਲੇ ਸੂਟ ਦੀ। ਇਹਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਇਹ ਵੀ ਜੋਰਜੱਟ ਤੇ ਹੈ ਜੀ। ਇਹਦੇ ਵਿੱਚ ਇਹ ਵੀ ਜਿਹੜਾ ਜੋਰਜੱਟ ਹੈ, ਚੈੱਕ ਵਾਲਾ ਹੈ, ਜਿੱਦਾਂ ਅੱਜ ਕੱਲ੍ਹ trending ਦੇ ਵਿੱਚ ਹੈ। ਤੁਸੀਂ ਵੀਡੀਓਜ਼ ਦੇ ਵਿੱਚ ਦੇਖ ਰਹੇ ਹੋਵੋਗੇ, ਹਲਕਾ ਹਲਕਾ ਤੁਹਾਨੂੰ ਬਹੁਤ ਬਰੀਕ ਜਿਹਾ ਚੈੱਕ ਨਜ਼ਰ ਆ ਰਿਹਾ। ਤੇ ਇਹਦੇ ਵਿੱਚ ਵੀ ਆਪਾਂ ਅਗਰ ਗੱਲ ਕਰੀਏ ਇਹਦੇ ਕਲਰ ਦੀ ਤਾਂ ਕਲਰ ਇਹਦਾ ਬਹੁਤ ਹੀ ਪਿਆਰਾ ਤੇ ਯੂਨੀਕ ਡਿਫਰੈਂਟ ਜਿਹਾ ਕਲਰ ਆ। ਤੁਸੀਂ ਇਹਨੂੰ ਜਿੱਦਾਂ ਸਕਾਈ ਬਲੂ ਥੋੜ੍ਹਾ ਜਿਹਾ ਆਪਾਂ ਡਾਰਕ ਟੋਨ ਦੇ ਵਿੱਚ ਲੈ ਜਾਈਏ, ਬਹੁਤ ਹੀ ਪਿਆਰਾ ਕਲਰ ਹੈ। ਜਿੱਦਾਂ ਸਕਾਈ ਬਲੂ ਕਲਰ ਨੂੰ ਥੋੜ੍ਹਾ ਜਿਹਾ ਆਪਾਂ ਡਾਰਕ ਟੋਨ ਦੇ ਵਿੱਚ ਲੈ ਜਾਈਏ, ਉੱਦਾਂ ਦਾ ਕਲਰ ਹੈ ਇਹ। ਬਲੂ ਫੈਮਿਲੀ ਦੇ ਵਿੱਚ ਕਲਰ ਹੈ ਇਹ, ਬਹੁਤ ਹੀ ਪਿਆਰਾ ਕਲਰ ਹੈ। ਤੇ ਸ਼ਾਇਦ ਤੁਹਾਨੂੰ ਲਾਈਟਸ ਦੇ ਵਿੱਚ ਥੋੜ੍ਹਾ ਜਿਹਾ ਇਹ ਕਲਰ ਡਿਫਰੈਂਟ ਲੱਗ ਰਿਹਾ ਹੋਵੇਗਾ, ਬਟ ਇਹ ਕਲਰ ਬਹੁਤ ਹੀ ਪਿਆਰਾ ਕਲਰ ਬਣਿਆ ਹੋਇਆ ਇਹ। ਤੇ ਗੱਲ ਕਰਦੇ ਹਾਂ ਜੀ ਇਹਦੀ embroidery ਦੀ। embroidery ਦੇ ਵਿੱਚ ਅਸੀਂ ਸਾਰਾ ਇਹਦੇ ਉੱਤੇ ਜਰੀ ਵਰਕ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਜਰੀ ਰੱਖ ਕੇ ਅਸੀਂ ਸਾਰਾ ਇਹ Aari work ਦਾ ਕੰਮ ਕੀਤਾ ਹੋਇਆ ਜਰੀ ਨਾਲ। ਤੇ ਅਸੀਂ ਤੁਹਾਨੂੰ ਨਜ਼ਦੀਕ ਤੋਂ embroidery ਦੀ ਦਿਖਾਉਂਦੇ ਹਾਂ ਜੀ। ਦੇਖੋ ਕਿੰਨਾ ਨੀਟ ਤੇ ਕਲੀਨ ਕੰਮ ਕੀਤਾ ਹੋਇਆ ਹੈ। ਇੱਕ ਡਿਫਰੈਂਟ ਜਿਹੇ ਸਟਾਈਲ ਨਾਲ ਪੈਨਲਸ ਦਿੱਤੀਆਂ ਹੋਈਆਂ ਨੇ, ਬਹੁਤ ਹੀ ਲਾਈਟ weight। ਸਭ ਤੋਂ ਵਧੀਆ ਗੱਲ ਇਹ ਹੈ ਇਸ ਦੀ ਕਿ ਹਰ ਇੱਕ ਭੈਣ, ਹਰ ਇੱਕ ਉਮਰ ਦੇ ਵਰਗ ਦੇ ਇਹਨਾਂ ਨੂੰ ਪਾ ਸਕਦੇ ਨੇ। ਕੋਈ ਜ਼ਿਆਦਾ ਗਰਲਿਸ਼ ਲੁੱਕ ਵੀ ਆ, ਕਿਸੇ ਵੀ ਕੋਈ ਏਜ ਫੈਕਟਰ ਦਾ ਕੋਈ ਨਹੀਂ ਹੈਗਾ ਇਹਦੇ ਵਿੱਚ ਇਸ਼ੂ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਬਣਾ ਕੇ ਪਾ ਸਕਦਾ। ਬਹੁਤ ਹੀ ਪਿਆਰਾ ਕਲਰ ਹੈ ਇਹ। ਤੇ ਬਾਕੀ ਜਿੱਦਾਂ embroidery ਪੈਨਲਸ ਬਹੁਤ ਹੀ ਵਧੀਆ ਸਟਾਈਲਿਸ਼ ਤਰੀਕੇ ਨਾਲ ਬਣਿਆ ਹੋਇਆ ਇਹ। ਤੁਸੀਂ ਦੇਖੋ, ਇਹਦੇ ਵਿੱਚ ਹਲਕਾ ਜਿਹਾ ਪਿੰਕ ਕਲਰ ਦਾ ਵੀ ਕੰਬੀਨੇਸ਼ਨ ਰੱਖਿਆ ਹੋਇਆ ਹੈ। ਬਹੁਤ ਹੀ ਨੀਟ ਐਂਡ ਕਲੀਨ ਕੰਮ ਕੀਤਾ ਹੋਇਆ। ਹਲਕੀ ਹਲਕੀ ਜਿਹੀ ਵਿੱਚ ਅਸੀਂ ਇੱਕ ਸੈਂਟਰ ਦੇ ਵਿੱਚ ਬੂਟੀ ਦਿੱਤੀ ਹੈ। ਤੇ ਇੱਕ ਗਲੇ ਦਾ ਕੰਮ ਚੈੱਕ ਕਰੋ ਜੀ ਤੁਸੀਂ। ਗਲੇ ਦਾ ਕੰਮ ਬਹੁਤ ਹੀ ਪਿਆਰਾ ਕੀਤਾ ਹੋਇਆ ਹੈ। ਦੇਖੋ, ਬਹੁਤ ਹੀ ਨੀਟ ਐਂਡ ਕਲੀਨ ਕੰਮ ਕੀਤਾ। ਸਾਰਾ ਹੀ ਜਰੀ ਦਾ Aari work ਹੈ ਜੀ ਇਹ। ਤੇ ਅਗਰ ਤੁਸੀਂ ਇਹ ਸੂਟ ਸਾਡੇ ਤੋਂ, ਜਿਹੜੇ ਅਸੀਂ ਸਾਰੇ ਸੂਟ ਦਿਖਾਏ ਆ, ਅਗਰ ਤੁਸੀਂ ਆਰਡਰ 'ਤੇ ਕਿਸੇ ਹੋਰ ਕਲਰ ਕੰਬੀਨੇਸ਼ਨ 'ਤੇ ਬਣਾਉਣੇ ਆ ਤਾਂ ਉਹ ਵੀ ਤੁਸੀਂ ਸਾਨੂੰ ਦੱਸ ਕੇ ਰੈਡੀ ਕਰਵਾ ਸਕਦੇ ਹੋ। ਬਟ ਇਹ ਵਾਲੇ ਕਲਰ ਵੀ ਬਹੁਤ ਪਿਆਰੇ ਕਲਰ ਅਸੀਂ ਬਣਾਏ ਨੇ। ਤੇ ਬਾਜੂ ਦੇ ਉੱਤੇ ਵੀ ਇੱਕ ਹਲਕਾ ਜਿਹਾ ਅਸੀਂ ਬਾਰਡਰ ਦਿੱਤਾ ਤੇ ਨਾਲ ਉੱਪਰ ਇੱਕ ਫਲਾਵਰਸ ਦਿੱਤਾ ਹੋਇਆ। ਸੋ ਇਹ ਤੁਹਾਨੂੰ ਸੂਟ ਸਾਡਾ ਤੁਸੀਂ ਸਾਡੇ ਤੋਂ 1800 ਰੁਪਏ ਦੇ ਵਿੱਚ ਬਾਏ ਕਰ ਸਕਦੇ ਹੋ। ਇਹ ਸਾਰਾ ਫੁੱਲੀ Aari work ਹੈ, Georjattsuit ਦਾ ਫੈਬਰਿਕ ਹੈ ਜੀ। ਤੇ ਇਹ ਸਾਰਾ ਤੁਸੀਂ ਸਾਡੇ ਤੋਂ ਸੂਟ 1800 ਰੁਪਏ ਦੇ ਵਿੱਚ ਬਾਏ ਕਰ ਸਕਦੇ ਹੋ। ਇਹ ਸੀ ਜੀ ਸਾਡੇ ਅੱਜ ਦੇ ਸੂਟ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏ ਹੋਣਗੇ। ਇਹ ਸੂਟਾਂ ਦੀ ਤੁਸੀਂ ਸਾਨੂੰ ਮੈਸੇਜ ਕਰਕੇ, ਅਸੀਂ ਇੱਕ ਸਕਰੀਨ 'ਤੇ ਆਪਦਾ ਨੰਬਰ ਦਿੱਤਾ ਹੋਇਆ, ਮੈਸੇਜ ਕਰਕੇ ਤੁਸੀਂ ਡਿਟੇਲ ਪੁੱਛ ਸਕਦੇ ਹੋ। ਵੈਸੇ ਅਸੀਂ ਸਾਰਾ ਕੁਛ ਇਹਨੂੰ ਵੀਡੀਓ ਦੇ ਵਿੱਚ ਮੈਂਸ਼ਨ ਕਰ ਹੀ ਚੁੱਕੇ ਹਾਂ। ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਇਹ ਸੂਟ ਬਹੁਤ ਹੀ ਬਜਟ ਫਰੈਂਡਲੀ ਤੇ ਘੱਟ ਰੇਟ 'ਤੇ ਤੁਹਾਨੂੰ ਮਿਲਣਗੇ। ਤੁਸੀਂ ਆਪਣੇ ਆਪਣੇ ਲਈ ਜਾਂ ਆਪਣੇ ਕਿਸੇ ਕੋਈ ਰਿਸ਼ਤੇਦਾਰ ਨੂੰ, ਕੋਈ ਵਿਆਹਾਂ ਦੇ ਵਿੱਚ ਆਪਾਂ ਕਿਸੇ ਖਾਸ ਰਿਸ਼ਤੇਦਾਰ ਨੂੰ ਕੋਈ ਗਿਫਟ ਕਰਨਾ ਹੁੰਦਾ ਤਾਂ ਤੁਸੀਂ ਇਹ ਸੂਟ ਸਾਡੇ ਤੋਂ ਬਾਏ ਕਰਕੇ ਰੱਖ ਸਕਦੇ ਹੋ। ਤੇ ਬਹੁਤ ਹੀ ਕੋਈ ਤੁਹਾਨੂੰ ਕੰਪਲੇਨ ਨਹੀਂ ਆਏਗੀ ਕੋਈ ਫੈਬਰਿਕ ਪੱਖੋਂ ਜਾਂ ਕੋਈ embroidery ਪੱਖੋਂ। ਬਹੁਤ ਹੀ ਸੋਹਣੇ ਸੂਟ ਬਣੇ ਹੋਏ ਨੇ ਜੀ ਇਹ। ਤੇ ਅਗਰ ਸਾਡੀ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਦ ਤੱਕ ਸਤਿ ਸ਼੍ਰੀ ਅਕਾਲ।